ਆਪਾ ਦੇਖਦੇ ਆ ਮਜੀਦ ਸਿੱਧੂ ਦਾ ਕੰਮ ਸ਼ੁਰੂ ਹੋਇਆ ਹੈ। ਮਜੀਦ ਸਿੱਧੂ ਗੱਜ-ਬੱਜ ਕੇ ਬੋਲਦਾ ਸੀ ਹੋ ਗਿਆ ਸਾਡਾ ਸਿੱਧੂ ਮੂਸੇ ਵਾਲਾ ਭਰਾ ਹੋ ਗਿਆ। ਉਹ ਮੁੰਡਾ ਕਿਤੇ ਆ ਨੰਗਲ ਮੀਲਾ ਦਾ ਸਿੱਪ ਬਾਲਿਆਂ ਵਰਗਾ ਸੀਰ ਵਰਗਾ ਕਬੱਡੀ ਖੇਡਦਾ ਸੀ ਉਹ ਚਲ ਗਿਆ ਗੈਂਗਸਟਰ ਦੀ ਭੇਟ ਅੱਪਲ ਵਿੱਚ ਤਾਂ ਸਰਕਾਰਾਂ ਦੀ ਭੇਟ ਝੜਦੇ ਨੇ ਇਹ ਫਿਰ ਇੱਕ ਮੁੰਡਾ ਪੀਤ ਸੈਣੀ ਪੱਤਰਕਾਰ ਸੀ ਜੋ ਕਿ ਇਹਨਾਂ ਦੀਆਂ ਚੋਰੀਆਂ ਕਾਰਿਆਂ ਪੂਰੇ ਲਿਆਉਦਾ ਸੀ ਉਹ ਚੜ ਗਿਆ ਜਾਂਦਾ ਇਹ ਮਰਵਾ ਦਿੰਦੇ ਨੇ ਗੋਰੀਆਂ ਮਰਵਾ ਦੇ ਸੱਚ ਬੋਲਣ ਵਾਲਾ ਨੂੰ ਜਾਂ ਜੇਲਾ 'ਚ टाक ਦਿੰਦੇ ਨੇ ਜੇਲਾ ਤੇ ਗੋਰੀਆਂ ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿ ਨਹੀਂ ਦਿੰਦੇ ਸਾਫ਼ ਜੀ ਗੱਲ ਹੈ ਇਹ ਸਰਕਾਰੀ ਕਾਤਲ ਹੁੰਦੇ ਨੇ ਇਹਨਾਂ ਕਾਤਲਾਂ ਦਾ ਨਾਮ ਹੈ ਸਰਕਾਰੀ ਕਾਤਲ ਤੇ ਅੱਜ ਤੱਕ ਕੋਈ ਵੀ ਸਰਕਾਰੀ ਕਾਤਲ ਮੇਰੇ ਪਿੱਛੇ ਜੋ ਮੇਨ ਬੰਦਾ ਹੈ ਉਹ ਨਹੀਂ ਫੜਿਆ ਗਿਆ ਉਹ ਨਿੱਕੇ ਜਿਹੇ ਦਾਸਤਾ ਤੁਹਾਨੂੰ ਮੈਂ ਇਹ ਆਲਾ ਛਿੰਦਰ ਸੀ ਉਹਨੇ ਇਹੋ ਉਹਰੇ ਪਸਤੌਹ ਆ ਕੇ ਤੁਝੇਰਾ ਪਹਿਲੀ ਗੱਲ ਤਾਂ ਨੰਬਰ 1 ਕਹਿੰਦੇ ਛੋਟੀ ਲੈਣ ਨੂੰ ਸਹੀ ਸੀ ਵਿਚਾਰੇ ਕੋਲ ਇਥੇ ਪਿੰਡ ਦੇ ਲੋਕ ਦੱਸ ਦਿੰਦੇ ਆ ਆਪਾਂ ਤਾਂ ਜਾਣਦੇ ਨਹੀਂ ਨਾ ਹੋਲੇ ਉਹਨੇ ਕਹੇ ਕੁੱਤਾਂ ਸਾਡੀ ਨਾ ਕਦੇ ਉਹਨੇ ਪਹਿਲਾ ਗੋਲ ਚਲਾਈ ਸੀ ਉਹਨੇ ਉਹਰੇ ਪਸਤੌਹ ਕਿੱਥੋਂ ਆ ਗਿਆ ਉਹਨੇ ਇਹਨੇ ਟਾਰਗੇਟ ਦਿੱਤਾ ਕਿ ਇਹੇ ਕਰਨ ਦਾ ਉਹਦੇ ਪਿੱਛੇ ਬੱਤਾ ਕੋੜਾ ਕੋੜਾ ਤਾਂ ਉਹਨੇ ਲੱਪਕਾ ਉਹ ਕੋਆ ਇਹਨੇ ਦਿੱਤਾ ਨੰਬਰ 1 ਤੋਂ ਬਹੁਤ ਸਾਰੀ ਕਹਾਂਗੇ ਜੀ ਇਹ ਕਰੀ ਮਾਰੰਦੀ ਇਹ ਗੱਲਾਂ ਨਾ ਤਾਂ ਇੱਕ ਸਾਰੇ ਕਦਮ ਨਾ ਇਹ ਕਲੀਅਰ ਕਰ ਨਾ ਅੱਜ ਕਰ ਨਾ ਕਰਨ ਕੱਲ ਆਹ ਬੈਠਾ ਸਾਹਮਣੇ ਸਾਡਾ ਸਰਦਾਰ ਬਸਤੋ ਸਿੰਘ ਦੀ ਫੌਜੀ ਸਾਹਿਬ ਸਾਡੇ ਬਾਪੂ ਜੀ ਮੈਂ ਤੁਹਾਨੂੰ ਕੱਲ ਕਲੀਅਰ ਕਰਦਾ ਇਹਨਾਂ ਦਾ ਸਾਡੇ ਨਾਲ 2004-5 ਦਾ ਵਾਅਦਾ ਵਸਤਾ ਹੈ ਹਾਸਤੂ ਮਿਤਾ 2018 ਚ ਆ ਕੇ ਸਾਡੀ ਪੱਗ ਦਾ ਨਾਮ ਰੌਸ਼ਨ ਕਰਿਆ ਆਰੇ ਪੂਰੇ ਸੁਧਿਆਚ ਓਹੀ ਮੌਤ ਹੈ ਡੇ ਵੱਡੇ ਵੱਡੇ ਨਹੀਂ ਜਿਹਨੂੰ ਚਾਅ ਤੋਂ ਬਤਨ ਕਿੰਨੇ ਮੁਰਖਾਂ ਚ ਠੰਡੇ ਨੀਲੇ ਕਰੇਗੇ ਉਹਨਾਂ ਇਨਸਾਫ ਲੈਣ ਲਈ ਦਰਦਾ ਫੜਕਦਾ ਫਿਰਦਾ ਓਦੋਂ ਕੀ ਖਤਰਾ ਸੀ ਰੈਵਿਊਲਸ਼ਨ ਉਹਦੀ ਜਵਾਨੀ ਦਾ ਰੈਵਿਊਲਸ਼ਨ ਸੀ ਉਰ ਤਾਂ ਪਹਿਲਾਂ ਦੀ ਬੇਟੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ ਸਿੱਤੂ ਦੇ ਹੁੰਦੇ ਸੀ ਬਾਪੂ ਇਹ ਵੀ ਵਿਚਾਰਾ ਚੜ ਸੁੱਕੀ ਸੀ ਕਿ ਆਪ ਕੋਤ ਹੁਣ ਵੀ ਲੜਦਾ ਫਿਰਦਾ ਹੈ ਕਿਹਦਾ ਮੌਜੀ ਬੰਦਾ 47 ਜਾਂ ਕੁਚਲਾਉਣ ਦਾ ਫੌਜ ਚੱਲਿਆ ਮੇਰਾ ਪਿਓ ਵੀ ਫੌਜ ਚੱਲਿਆ ਭਾਈ ਸਾਫ਼ ਜੀ ਗੱਲ ਐ ਤੇ ਹੁਣ ਕੀ ਕਰੇ ਕਾਤ ਕਾਹਨੇ ਇਹੜੀ ਪਤਾ ਲਾ ਕਰ ਰਿਹਾ ਕਿ ਕਿਹੜੇ ਹੋਰੀ ਕਿਹੋ ਮੁੰਡੇ ਲੈ ਗੋਲੀ ਚਾੜੇ ਗ੍ਰਾਮ ਚਿੱਤੇ ਪਿੱਛੇ ਕਿੰਨੇ ਦਾ ਆ ਜਾਂਦਾ 2000 ਦਾ 3000 ਦਾ ਜਾਂ ਕਿਹੜੇ ਮੁੰਡੇ ਗੋਲੀ ਚਲਾ ਰਹੇ ਹੋ ਉਹਨਾਂ ਨੇ ਕਿ 47 ਆਪਰੇਟ ਨਹੀਂ ਕਰਨੀਆਂ ਹੁੰਦੀ ਸੀ ਕਾਹਨੇ ਕਾਤਲ ਕਾਹਨੇ ਕਾਤਲ ਰਾਸ਼ ਦਾ ਕੌਣ ਹੈ ਕੱਤ ਦੀ تیاری ਕਿੰਨਾ ਹੁੰਦੀ ਹੈ ਇਹ ਆਪਾਂ ਇਹ ਬੰਦੇ ਨੂੰ ਮਾਰਨਾ ਹੈ ਇਹ ਆਪਾਂ ਨੂੰ ਤੰਤ ਕਰ ਰਿਹਾ 6-1.5 ਸਾਲ ਲੱਗ ਜਾਂਦਾ ਹੁਣ ਇਹ ਜਿਹੜਾ ਭਰਾ ਸੀ ਸਪੈਚ ਸੇਣਾ ਇਹ ਮੇਰਾ ਮਿੱਤਰ ਸੀ ਭਾਈ ਮਿੱਤਰ ਐ ਨਹੀਂ ਵੀਰੇ ਕੋਈ ਜਿਹੜਾ ਯਾਰ ਦੋਸਤ ਸੀ ਬਹੁਤ ਪੁਰਾਣਾ ਜਦੋਂ ਮੈਂ ਜੇਲ੍ਹ ਚ ਗਿਆ ਉਸ ਤੋਂ ਬਾਅਦ ਸਾਡੇ ਖਾਤਰ ਬੋਲਣ ਲੱਗਿਆ ਸਾਡੇ ਨਾਲ ਖੜਿਆ ਲੜਿਆ ਉਹ ਮਗਾ ਚਿਰੋਖਰ ਮੇਰਾ ਧਰਨਾ ਲੱਗਿਆ ਸੋ ਉੱਤ ਸਾਰਾ ਪੰਜਾਬ ਉੱਪਕੇ ਨਾਲ ਖੜਿਆ ਸੀ ਪੂਰਾ ਸਾਥ ਦਿੱਤਾ ਹੈ ਜਿੰਦਾਬਾਦ ਮੁਰਤਾਬਲ ਲੋਕਾਂ ਨੇ ਵੀ ਸਾਥ ਦਿੱਤਾ ਸੀ ਤੇ ਜੋ ਲੀਡਰ ਆਏ ਹੁੰਦੇ ਨੇ ਉਹਨਾਂ ਨੇ ਵੀ ਦੇਣਾ ਪੂਰਾ ਸਾਥ ਦਿੱਤਾ ਸੀ ਕਮੇਡੀਆਂ ਬਣੀਆਂ ਸੀ ਪਰ ਉਸ ਤੋਂ ਬਾਅਦ ਮੈਂ ਖੇਲ ਚੁਆ ਕੇ ਫੇਰ ਲੜਾਈ ਜਾਰੀ ਰੱਖੀ ਮੈਂ ਤਾਂ ਖੇਤੀ ਲੜਦਾ ਹੋਰ ਮੈਨੂੰ ਕੋਈ ਮੁੱਦਾ ਪਹਿਨਾ ਪਤਾ ਨਹੀਂ ਯਾ ਸਿੱਕੀ ਤੇ ਬੜਾ ਮੋਟਾ